ਬਹੁਤ ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ, ਮੈਂ ਹਾਂ ਜਗਦੀਸ਼ ਸੰਧੂ। ਮੇਰੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। dalla ਸਾਹਿਬ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜਗਦੀਸ਼ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
dalla ਸਾਹਿਬ, ਪਹਿਲਾ ਸਵਾਲ, ਅੱਜ S Y L ਦੇ ਮੁੱਦੇ ਤੇ punjab Haryana ਦੇ ਮੁੱਖ ਮੰਤਰੀਆਂ ਦੀ meeting ਹੋਈ ਹੈ ਤੇ ਇੱਕ ਵਾਰ ਫੇਰ ਤੋਂ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਡਟ ਕੇ punjab ਦਾ ਪੱਖ ਰੱਖ ਦਿੱਤਾ ਹੈ ਤੇ ਵਿਰੋਧ ਕਰਨ ਵਾਲੇ ਵਿਰੋਧੀਆਂ ਦੇ ਮੂੰਹ ਵੀ ਬੰਦ ਕਰਵਾ ਦਿੱਤੇ ਨੇ। ਭਗਵੰਤ ਮਾਨ ਨੇ ਕਹਿੰਦੇ ਕਿ punjab ਦੇ ਕੋਲ ਇੱਕ ਵੀ ਬੂੰਦ ਪਾਣੀ ਨਹੀਂ ਹੈ, ਪਾਣੀ ਬਿਲਕੁਲ ਨਹੀਂ ਦਿੱਤਾ ਜਾਵੇਗਾ ਕਿਸੇ ਬਾਹਰੀ ਸੂਬੇ ਨੂੰ, ਕਿਉਂਕਿ ਸਾਡੇ ਕੋਲ ਆਪਣੇ ਵਾਸਤੇ ਪਾਣੀ ਨਹੀਂ ਹੈ ਤੇ ਨਹਿਰ ਬਣਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਕਿਵੇਂ ਦੇਖਦੇ ਹੋ dalla ਸਾਹਿਬ ਇਸ ਬਿਆਨ ਨੂੰ?
ਦੇਖੋ, ਭਗਵੰਤ ਮਾਨ ਉਹਨਾਂ ਨੇ ਬਹੁਤ ਤਰਕ ਦੇ ਨਾਲ ਗੱਲ ਕੀਤੀ ਹੈ। ਮੈਂ ਪਿੱਛੇ ਜੇ ਦੇਖਦਾ ਸੀ, ਅਕਾਲੀ ਦਲ ਦੇ ਲੀਡਰ, ਕਈ congress ਵਾਲੇ ਲੀਡਰ, bjp ਦੇ ਲੀਡਰ ਭਗਵੰਤ ਮਾਨ ਤੇ ਇਲਜ਼ਾਮ ਲਾਉਂਦੇ ਸੀ ਕਿ aam aadmi party ਪਾਣੀ ਛੱਡਣਾ ਚਾਹੁੰਦੀ ਹੈ, ਸਰਵੇ ਕਰਾਉਣ ਦੇ ਹੱਕ 'ਚ ਹੈ। ਬਹੁਤ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਵਿਰੋਧੀਆਂ ਨੇ, ਪਰ ਇੱਕ ਨਵੰਬਰ ਦੀ ਡਿਬੇਟ ਨੂੰ ਹੀ ਭਗਵੰਤ ਮਾਨ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਸੀ। ਬਾਕੀ ਜਿਹੜੀ ਰਹੀ ਸਹੀ ਕਸਰ ਹੈ, ਭਗਵੰਤ ਮਾਨ ਨੇ ਉਹ ਕੱਲ੍ਹ ਦੀ meeting 'ਚ ਪੂਰੀ ਕਰਤੀ। S Y L ਦੇ ਮਸਲੇ ਤੇ ਭਗਵੰਤ ਮਾਨ ਨੇ ਇੱਕ ਨਵਾਂ ਨੈਰੇਟਿਵ ਬਣਾਉਣ ਦਾ ਯਤਨ ਕੀਤਾ ਤੇ ਉਸ ਨੈਰੇਟਿਵ ਦੇ ਨਾਲ ਦੁਨੀਆ ਸਹਿਮਤ ਹੋ ਰਹੀ ਹੈ, punjabi ਸਹਿਮਤ ਹੋ ਰਹੇ ਨੇ। ਜਿਵੇਂ ਭਗਵੰਤ ਮਾਨ ਕਹਿੰਦੇ ਨੇ ਕਿ ਜਦੋਂ ਅਸੀਂ ਮਹਾ punjab ਸੀ, ਵੱਡਾ punjab ਸੀ, ਉਹਦੇ ਹਿਸਾਬ ਨਾਲ ਤਾਂ ਯਮੁਨਾ ਦੇ ਪਾਣੀ ਤੇ ਵੀ punjab ਦਾ ਹੱਕ ਬਣਦਾ। ਹੁਣ S Y L ਦੀ ਜਗ੍ਹਾ Y S L ਦੀ ਜਿਹੜੀ ਗੱਲ ਭਗਵੰਤ ਮਾਨ ਕਰ ਰਹੇ ਨੇ, ਉਹਦੇ ਤੋਂ ਹਰਿਆਣਾ ਵੀ ਔਰ ਦੂਜੀਆਂ ਵਿਰੋਧੀ ਧਿਰਾਂ ਵੀ ਔਖੀਆਂ ਬਹੁਤ ਨੇ। ਉਂਝ ਹਰਿਆਣੇ ਨਾਲ ਸਾਡੀ ਨਾਰਾਜ਼ਗੀ ਕੋਈ ਨਹੀਂ, ਛੋਟਾ ਭਰਾ ਹੈ ਹਰਿਆਣਾ, ਛੋਟਾ ਸੂਬਾ ਹੈ, ਪਰ ਅਗਰ ਹਰਿਆਣੇ ਨੂੰ ਪਾਣੀ ਦੀ ਲੋੜ ਹੈ, ਉਹ ਗੰਗਾ ਤੋਂ ਵੀ ਲੈ ਸਕਦਾ। ਭਗਵੰਤ ਮਾਨ ਨੇ ਕੱਲ੍ਹ ਸਾਰੀਆਂ ਗੱਲਾਂ ਦੱਸੀਆਂ, ਤੇ ਉਹ ਯਮੁਨਾ ਦਾ ਪਾਣੀ ਵੀ ਲੈ ਸਕਦਾ ਜਿੰਨਾ ਹਰਿਆਣੇ ਨੂੰ ਚਾਹੀਦਾ। ਇਸ ਤੋਂ ਇਲਾਵਾ ਜਿਹੜੀ ਗੱਲ ਪਾਣੀਆਂ ਦੀ ਹੈ, punjab ਕੋਲੇ ਜਦੋਂ ਸਮਝੌਤੇ ਹੋਏ ਸਤਾਰਾਂ ਮਿਲੀਅਨ ਏਕੜ ਫੁੱਟ ਪਾਣੀ ਹੁੰਦਾ ਸੀ ਤੇ ਅੱਜ ਕਿੰਨਾ ਘਟ ਗਿਆ ਪਾਣੀ punjab ਦੇ ਵਿੱਚ। ਅੱਜ ਬਾਰਾਂ ਤੋਂ ਚੌਦਾਂ ਮਿਲੀਅਨ ਏਕੜ ਫੁੱਟ ਹੀ ਹੋਣਾ ਜੇ ਨਵੇਂ ਸਿਰੇ ਤੋਂ ਅਸੀਂ ਪਾਣੀ ਦੀ ਉਪਲਬਧਤਾ ਸੋਚੀਏ। ਔਰ ਭਗਵੰਤ ਮਾਨ ਨੇ ਸਾਫ਼ ਤੌਰ ਤੇ ਇੱਕ ਵੱਡੀ ਗੱਲ ਕੱਲ੍ਹ ਕੀਤੀ ਕਿ ਜਿਹੜਾ ਇੰਡਸ ਸਮਝੌਤਾ ਸੀ, ਉਹਦੇ ਤਹਿਤ ਚਨਾਬ ਤੋਂ ਰਾਵੀ ਤੱਕ ਇੱਕ ਟਨਲ ਬਣਨੀ ਸੀ ਔਰ ਜਿਹਦੇ ਤਹਿਤ ਪਾਣੀ ਆਉਣਾ ਸੀ ਪੰਜ ਮਿਲੀਅਨ ਏਕੜ ਫਿੱਟ। ਅੱਜ ਤੱਕ ਉਹ ਟਨਲ ਨਹੀਂ ਬਣ ਸਕੀ। ਇਹਦਾ ਮਤਲਬ ਹੈ ਕਿ ਸੂਬਿਆਂ ਦੀਆਂ ਤੇ ਕੇਂਦਰਾਂ ਦੀਆਂ ਸਰਕਾਰਾਂ ਜ਼ਿੰਮੇਦਾਰ ਹੈ ਤੇ ਸਤਲੁਜ ਤੋਂ ਪਾਣੀ ਲੈਣ ਨੂੰ ਲਗਾਤਾਰ ਯਤਨਸ਼ੀਲ ਨੇ ਹਰਿਆਣੇ ਦੇ ਲੋਕ ਵੀ, ਔਰ ਕੇਂਦਰ ਵੀ ਇਸ ਮਾਮਲੇ ਦੇ ਵਿੱਚ ਕੋਈ ਬਹੁਤ ਹੀ ਗੰਭੀਰਤਾ ਦੇ ਨਾਲ ਕੰਮ ਕਰਦੀ ਦਿਖਾਈ ਮੈਨੂੰ ਨਹੀਂ ਦੇ ਰਹੀ ਕੇਂਦਰ ਦੀ ਸਰਕਾਰ ਵੀ। ਖਾਨਾ ਪੂਰਤੀ ਦੇ ਤੌਰ ਤੇ ਚੋਣਾਂ ਤੋਂ ਪਹਿਲਾਂ ਕੇਂਦਰ ਸਰਕਾਰ ਸਰਗਰਮ ਹੁੰਦੀ ਹੈ, ਜਿਵੇਂ ਅੱਗੇ ਵੀ ਅਸੀਂ ਨੋਟ ਕੀਤਾ। ਸੋ ਭਗਵੰਤ ਮਾਨ ਨੇ ਕੱਲ ਸਖਤ ਸਟੈਂਡ ਰੱਖਿਆ ਔਰ ਸਾਫ਼ ਕਹਿਤਾ ਕਿ ਸਾਡੇ ਕੋਲੇ ਪਾਣੀ ਨਹੀਂ ਹੈ। ਨਹਿਰ, ਹਾਲਾਂਕਿ ਇਹ ਮਸਲਾ ਨਹਿਰ ਬਣਾਉਣ ਦਾ ਹੈ ਤੇ ਨਹਿਰ ਤਾਂ ਹੀ ਉਹਦੇ ਤੇ ਵਿਚਾਰ ਕੀਤਾ ਜਾਊਗਾ ਨਾ ਜੇ ਉਹਦੇ 'ਚ ਕੱਲ ਪਾਣੀ ਦਾ ਆਦਾਨ ਪ੍ਰਦਾਨ ਹੋਣਾ ਹੈ। ਜਦ ਪੰਜਾਬ ਕੋਲੇ ਪਾਣੀ ਨਹੀਂ ਹੈ ਤੇ ਭਗਵੰਤ ਮਾਨ ਨੇ ਸਾਫ਼ ਤੌਰ ਤੇ ਇਹ ਵਿਚਾਰ ਜਿਹੜਾ ਨਕਾਰਤਾ। ਸੋ ਮੈਂ ਤਾਂ ਕਹੂੰਗਾ ਕਿ ਵਿਰੋਧੀ ਚੁੱਪ ਕਰਾਤੇ ਜਿਹੜੇ ਪੰਜਾਬ ਵਾਲੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੰਦੇ ਸੀ। ਸੋ aam aadmi ਪਾਰਟੀ ਦਾ ਜਿਹੜਾ ਸਟੈਂਡ ਹੈ, ਭਗਵੰਤ ਮਾਨ ਦਾ ਜਿਹੜਾ ਸਟੈਂਡ ਹੈ, ਇਹ ਦੂਸਰੇ ਲੀਡਰਾਂ ਨਾਲੋਂ, ਮੌਕੇ ਦੇ ਲੀਡਰਾਂ ਨਾਲੋਂ ਵੀ ਜ਼ਿਆਦਾ ਸਾਫ਼ ਤੇ ਸਪਸ਼ਟ ਨਜ਼ਰ ਆ ਰਿਹਾ।
S Y L ਦੇ ਮੁੱਦੇ ਤੇ ਕਿਉਂਕਿ ਮਾਨਨੀय ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਤਾਂ ਮਾਨਨੀय ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਸੀ ਕਿ ਦੋਨਾਂ ਨੂੰ ਬਿਠਾ ਕੇ ਗੱਲਬਾਤ ਕਰੋ, ਕੋਈ ਅਗਲਾ ਰਸਤਾ ਕੋਈ ਨਿਕਲਦਾ ਹੈ, ਕੋਈ ਹੱਲ ਨਿਕਲਦਾ ਹੈ ਤਾਂ ਉਹਦੇ ਗੱਲਬਾਤ ਕਰੋ। ਤਾਂ ਅੱਜ ਪੰਜਾਬ ਵੱਲੋਂ ਮੈਂ ਆਪਣਾ ਪੱਖ ਰੱਖਿਆ, ਇਹ ਪੱਖ ਮੈਂ ਪਹਿਲਾਂ ਵੀ ਰੱਖ ਚੁੱਕਿਆ, ਮੇਰੇ ਮੂੰਹ ਜ਼ਬਾਨੀ ਯਾਦ ਹੈ ਸਾਰਾ ਕਿ ਸਾਡੇ ਕੋਲ ਪਾਣੀ ਹੈ ਨਹੀਂ ਤਾਂ ਨਹਿਰ ਕਿਵੇਂ ਬਣਾ ਦਈਏ। ਤਾਂ ਹਰਿਆਣਾ ਕਹਿੰਦਾ ਕਿ ਪਹਿਲਾਂ ਨਹਿਰ ਬਣਾ ਦਿਓ ਫਿਰ ਦੇਖ ਲਾਂਗੇ। ਮਤਲਬ ਹੈਰਾਨੀ ਦੀ ਗੱਲ ਇਹ ਹੈ, ਜਦੋਂ ਪਾਣੀ ਹੈ ਨਹੀਂ ਨਹਿਰ ਕਾਹਦੇ ਵਾਸਤੇ ਬਣਾਉਣੀ? ਸੋ ਪੱਚੀ ਸਾਲ ਬਾਅਦ ਰਿਪੇਰੀਅਨ ਲਾਅ ਪੂਰੀ ਦੁਨੀਆ 'ਚ ਜਿਹੜੇ ਨੇ ਉਹ ਰਿਵਿਊ ਕੀਤੇ ਜਾਂਦੇ ਨੇ, ਪਰ ਇਹ ਸਾਡਾ ਜਿਹੜਾ ਐਗਰੀਮੈਂਟ ਹੈ ਕਦੇ ਰਿਵਿਊ ਨਹੀਂ ਕੀਤਾ ਗਿਆ। ਅਸੀਂ ਇੱਕ ਹੋਰ ਵੀ ਸੁਜੈਸ਼ਨ ਦਿੱਤਾ ਹੈ ਜੋ ਕਿ ਭਾਰਤ ਸਰਕਾਰ ਜਿਹੜੀ ਆ ਉਹ ਉਹ ਇੰਟਰਨੈਸ਼ਨਲ ਲੈਵਲ ਤੇ ਲੈ ਸਕਦੀ ਹੈ ਕਿ ਚਨਾਬ ਤੋਂ ਰਾਵੀ ਤੱਕ ਇੰਡਸ ਟ੍ਰੀਟੀ ਸੀ ਇੱਕ, ਇੰਡਸ ਟ੍ਰੀਟੀ, ਉਹਦੇ ਵਿੱਚ ਚਨਾਬ ਤੋਂ ਰਾਵੀ ਤੱਕ ਇੱਕ ਟਨਲ ਬਣਨੀ ਸੀ ਜਿਹਦੇ ਵਿੱਚ ਪੰਜ ਮਿਲੀਅਨ ਏਕੜ ਫੀਟ ਪਾਣੀ ਆਉਣਾ ਸੀ, ਪਰ ਉਹ ਪਤਾ ਨਹੀਂ ਕਿਉਂ ਨਹੀਂ ਬਣਾਈ ਗਈ। ਉਹ ਜੇ ਬਣਾ ਲਈ ਜਾਵੇ ਤਾਂ ਰਾਵੀ ਦੇ ਵਿੱਚ ਪਾਣੀ ਆਊਗਾ। ਤੇ ਅਸੀਂ ਉਹੀ ਵਾਈ ਐਸ ਵਾਲਾ ਫਾਰਮੂਲਾ ਦਿੱਤਾ ਕਿ ਯਮੁਨਾ ਚੋਂ ਪਾਣੀ ਹਰਿਆਣੇ ਨੂੰ ਦੇ ਦਿਓ, ਸਾਨੂੰ ਉਹਦੇ 'ਚ ਕੋਈ ਆਪੱਤੀ ਨਹੀਂ। ਹਾਲਾਂਕਿ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ ਤਾਂ ਯਮੁਨਾ ਦੇ ਵਿੱਚ ਪੰਜਾਬ ਦਾ ਹਿੱਸਾ ਬਣਦਾ ਸੀ, ਜਿਹੜਾ ਵੱਡਾ ਪੰਜਾਬ ਸੀ। ਜਦੋਂ ਪੰਜਾਬ ਅਲੱਗ ਹੋ ਗਿਆ, ਕਹਿੰਦੇ ਹਰਿਆਣੇ ਦਾ ਹਿੱਸਾ ਤਾਂ ਹੈਗਾ ਪਰ ਹੁਣ ਇਹ 'ਚ ਪੰਜਾਬ ਦਾ ਨਹੀਂ ਹੈਗਾ। ਤਾਂ ਫਿਰ ਹਰਿਆਣਾ ਜਿਹੜਾ ਉਹ ਸਾਡਾ ਭਾਈ ਹੈ, ਛੋਟਾ ਭਾਈ ਹੈ, ਅਸੀਂ ਕੋਈ ਵਿਰੋਧ ਨਹੀਂ ਕਰਦੇ, ਉਹਨਾਂ ਨੂੰ ਵੀ ਪਾਣੀ ਚਾਹੀਦਾ, ਪਰ ਉਹਨਾਂ ਕੋਲੇ ਪਾਣੀ ਲੈਣ ਦੇ ਤਰੀਕੇ ਹੋਰ ਹੈਗੇ ਨੇ, ਉਹਨਾਂ ਕੋਲੇ ਬਹੁਤ ਸਾਰੇ ਚੈਨਲ ਨੇ। ਹਰਿਆਣਾ ਯਮੁਨਾ ਸ਼ਾਰਦਾ ਵਾਲਾ ਲਿੰਕ ਹੈ। ਸਾਡੇ ਕੋਲੇ ਤਾਂ ਇਸ ਵਕਤ ਸਤਲੁਜ ਜਿਹੜਾ ਹੈ, ਸਤਲੁਜ ਇੱਕ ਦਰਿਆ ਹੀ ਨਹੀਂ ਰਿਹਾ, ਉਹ ਤਾਂ ਇੱਕ ਨਾਲਾ ਬਣ ਗਿਆ।
ਸੋ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਆਪਣੇ ਪੁਰਾਣੇ ਸਟੈਂਡ ਤੇ ਖੜੇ ਹਾਂ ਕਿ ਸਾਡੇ ਕੋਲ ਪਾਣੀ ਹੈ ਨਹੀਂ।
Dalla ਸਾਹਿਬ, ਪੰਜਾਬ ਦੇ ਵਿੱਚ aam aadmi ਪਾਰਟੀ ਤੇ congress ਦੇ ਗੱਠਜੋੜ ਨੂੰ ਲੈ ਕੇ ਗੱਲ ਅੱਗੇ ਵਧਦੀ ਹੋਈ ਦਿਖਾਈ ਨਹੀਂ ਦੇ ਰਹੀ। ਇਹ ਖਬਰਾਂ ਵੀ ਆ ਰਹੀਆਂ ਨੇ ਕਿ congress ਦੀ ਹਾਈ ਕਮਾਂਡ ਵੀ ਇਸ ਗੱਠਜੋੜ ਨੂੰ ਲੈ ਕੇ ਦੁਚਿੱਤੀ ਦੇ ਵਿੱਚ ਹੈ। ਉੱਥੇ ਵੀ ਕੁਝ ਆਗੂ ਇਸ ਗੱਠਜੋੜ ਦੇ ਹੱਕ ਦੇ ਵਿੱਚ ਨੇ, ਕੁਝ ਵਿਰੋਧ ਦੇ ਵਿੱਚ ਨੇ। ਪੰਜਾਬ ਦੇ ਵਿੱਚ ਤਾਂ ਵਿਰੋਧ ਦੇਖਣ ਨੂੰ ਮਿਲ ਹੀ ਰਿਹਾ। ਕਿਵੇਂ ਦੇਖਦੇ ਹੋ ਇਸ ਸਿਚੁਏਸ਼ਨ ਨੂੰ dalla ਸਾਹਿਬ?
ਦੇਖੋ, congress ਹਾਈ ਕਮਾਂਡ ਇਸ ਵਕਤ ਬੜੀ ਚਿੰਤਾ ਵਾਲੀ ਸਥਿਤੀ 'ਚ ਹੈ। ਸੂਤਰ ਇਹ ਦੱਸਦੇ ਨੇ ਕਿ ਹਾਈ ਕਮਾਂਡ ਚਾਹੁੰਦੀ ਹੈ ਕਿ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਲੜੀਆਂ ਜਾਣ, ਪਰ ਪੰਜਾਬ 'ਚ ਕੁਝ ਅਜਿਹੇ ਲੀਡਰ ਨੇ ਜਿਹੜੇ ਲਗਾਤਾਰ ਹਾਈ ਕਮਾਂਡ ਦਾ ਵਿਰੋਧ ਕਰ ਰਹੇ ਨੇ ਕਿ ਤੁਸੀਂ ਕਿਸੇ ਵੀ ਕੀਮਤ ਤੇ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਦਾ ਫੈਸਲਾ ਨਹੀਂ ਕਰਨਾ। ਰਾਹੁਲ ਗਾਂਧੀ ਦੀ ਯਾਤਰਾ ਚੌਦਾਂ ਜਨਵਰੀ ਤੋਂ ਇਨਸਾਫ ਯਾਤਰਾ ਸ਼ੁਰੂ ਹੋ ਰਹੀ ਹੈ। ਇਹਦਾ ਮਤਲਬ ਹੈ ਕਿ ਇਸ ਮਹੀਨੇ ਦਸੰਬਰ ਦੇ ਜਿਹੜੇ ਦੋ ਚਾਰ ਦਿਨ ਬਚੇ ਨੇ ਔਰ ਚੌਦਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਹੀ congress ਨੂੰ ਇਹ ਫੈਸਲਾ ਲੈਣਾ ਪਊਗਾ। ਭਾਵੇਂ ਮਲਿਕਾਰਜੁਨ ਖੜਗੇ ਪ੍ਰਧਾਨ ਨੇ, ਪਰ ਫੈਸਲੇ ਰਾਹੁਲ ਗਾਂਧੀ ਤੋਂ ਮਰਜ਼ੀ ਤੋਂ ਬਿਨਾਂ ਹੁੰਦੇ ਨਹੀਂ, ਅਸੀਂ ਦੇਖਦੇ ਹਾਂ, ਇਹ ਆਮ ਤੌਰ ਤੇ ਚਰਚਾਵਾਂ ਹੁੰਦੀਆਂ ਨੇ। ਭਾਵੇਂ ਮਲਿਕਾਰਜੁਨ ਖੜਗੇ ਵੀ ਇੱਕ ਵੱਡੇ ਲੀਡਰ ਬਣ ਕੇ ਉੱਭਰੇ ਨੇ, ਪਰ ਰਾਹੁਲ ਗਾਂਧੀ ਦਾ ਦਖਲ congress ਚੋਂ ਖਤਮ ਨਹੀਂ ਹੋਇਆ। ਮੀਟਿੰਗਾਂ ਵੀ ਜਿਹੜੀਆਂ ਹੋਈਆਂ ਨੇ, ਦੇਖੋ ਉਹ 'ਚ ਰਾਹੁਲ ਗਾਂਧੀ ਵੀ ਬੈਠੇ ਹੋਏ ਸੀਗੇ ਮੁਕੰਮਲ ਤੌਰ ਦੇ ਉੱਤੇ, ਜਦਕਿ ਉਹ ਮੈਂਬਰ ਪਾਰਲੀਮੈਂਟ ਨੇ, ਨਾ ਉਹ ਸਾਬਕਾ ਪ੍ਰਧਾਨ ਦੀ ਹੈਸੀਅਤ 'ਚ ਬੈਠੇ ਨੇ, ਨਾ ਉਹ ਮੈਂਬਰ ਪਾਰਲੀਮੈਂਟ ਦੀ ਹੈਸੀਅਤ 'ਚ ਬੈਠੇ ਨੇ, ਉਹ ਇੱਕ ਫੈਸਲਾ ਕਰਨ ਵਾਲੇ ਲੀਡਰ ਦੀ ਹੈਸੀਅਤ 'ਚ ਬੈਠੇ ਨੇ। ਔਰ ਜਿਹੜੀ ਇਨਸਾਫ ਯਾਤਰਾ ਹੈ ਉਹਦੀ ਅਗਵਾਈ ਵੀ ਰਾਹੁਲ ਗਾਂਧੀ ਕਰਨਗੇ। ਅਣ ਐਲਾਨੇ ਤੌਰ ਤੇ ਰਾਹੁਲ ਗਾਂਧੀ congress ਪਾਰਟੀ ਦਾ ਮੁੱਖ ਮੰਤਰੀ ਦਾ ਚਿਹਰਾ ਤਾਂ ਹੈਗੇ ਨੇ, ਇਸੇ ਕਰਕੇ ਉਹ ਇੰਨੇ ਜ਼ਿਆਦਾ ਸਰਗਰਮ ਨੇ। ਹੁਣ ਜੇ ਚੌਦਾਂ ਜਨਵਰੀ ਤੋਂ ਰਾਹੁਲ ਗਾਂਧੀ ਨੇ ਇਨਸਾਫ ਯਾਤਰਾ ਤੇ ਚਲੇ ਜਾਣਾ ਹੈ, ਇਹਦਾ ਮਤਲਬ ਹੈ ਚੌਦਾਂ ਜਨਵਰੀ ਤੋਂ ਪਹਿਲਾਂ ਪਹਿਲਾਂ congress ਨੇ ਇਹ ਸਮਝੌਤਾ ਕਰਨਾ ਹੈ। ਔਰ ਇਹਦੇ ਸੰਕੇਤ ਬੜੇ ਸਪਸ਼ਟ ਦਿੱਤੇ ਗਏ ਨੇ ਕਿ ਸਮਝੌਤਾ ਹੋ ਸਕਦਾ ਹੈ। ਕਿਉਂ? ਕਿਉਂਕਿ ਬਹੁਤ ਸਾਰੇ ਜਿਹੜੇ ਮੈਂਬਰ ਪਾਰਲੀਮੈਂਟ ਨੇ congress ਦੇ, ਉਹ ਕਿਤੇ ਨਾ ਕਿਤੇ ਹਾਈ ਕਮਾਂਡ ਨੂੰ ਆਪਣੀ ਸਹਿਮਤੀ ਦੇ ਚੁੱਕੇ ਨੇ ਕਿ ਜੇ high command Aam Aadmi party ਨਾਲ ਮਿਲ ਕੇ ਚੋਣਾਂ ਲੜਦਾ ਤੇ ਸਾਨੂੰ ਕੋਈ ਨੁਕਸਾਨ ਨਹੀਂ। ਜਿਹੜੀ ਤਕਲੀਫ ਹੈ ਸਿਆਸੀ ਤੌਰ ਤੇ, ਜਿਹੜੀ ਚਿੰਤਾ ਹੈ ਸਿਆਸੀ ਤੌਰ ਤੇ, ਉਹ ਕੁਝ ਕੁ ਲੀਡਰਾਂ ਨੂੰ ਹੈ। ਇੱਕ ਲੀਡਰ ਅਸੀਂ ਸੁਣ ਰਹੇ ਸੀ ਵੀ ਅਗਰ ਅਜਿਹਾ ਹੋ ਗਿਆ ਤੇ ਅਸੀਂ ਘਰ ਬਹਿ ਜਾਂਗੇ। ਕੁਝ ਲੀਡਰ ਨੇ ਜਿਹੜੇ ਉਹ ਔਖੇ ਨੇ, ਉਹਦਾ ਕਾਰਨ ਮੈਨੂੰ ਸਮਝ ਕਿਉਂ ਨਹੀਂ, ਮੈਨੂੰ ਨਹੀਂ ਸਮਝ ਆਇਆ, ਪਰ ਬਹੁਤੇ congress ਦੇ ਲੀਡਰ ਮਿਲ ਕੇ ਚੋਣਾਂ ਲੜਨ ਦੇ ਸਮਰਥਨ 'ਚ ਨੇ। ਪਰ congress ਦੀ ਹਾਈ ਕਮਾਂਡ ਇਸ ਗੱਲ ਤੋਂ ਚਿੰਤਿਤ ਨੇ ਕਿ ਜਿਹੜੇ ਵਿਰੋਧ ਕਰਨ ਵਾਲੇ ਨੇ ਉਹਨਾਂ ਨੇ ਉਹਨਾਂ ਦਾ ਇੱਕ ਚੰਗਾ ਧੜਾ ਹੈ, ਵਿਰੋਧ ਕਰਨ ਵਾਲਿਆਂ ਦਾ ਵੀ congress 'ਚ ਧੜਾ। ਦੇਖੋ, ਇਹ ਧੜੇ ਤਾਂ congress 'ਚ ਆਮ ਹੁੰਦੇ ਨੇ, congress 'ਚ ਧੜੇ ਆਮ ਹੁੰਦੇ ਨੇ, ਸਾਨੂੰ ਪਤਾ ਹੈ ਕਿੰਨੀਆਂ ਕਿੰਨੀ ਤਰ੍ਹਾਂ ਦੇ ਧੜੇ ਨੇ। ਕਿਸੇ ਸਮੇਂ captain ਧੜਾ, ਬਾਜਵਾ ਧੜਾ, sidhu ਧੜਾ, ਜਾਖੜ ਧੜਾ, ਐਂ ਚੱਲਦਾ ਸੀ ਨਾ ਜੀ ਕਿ ਇਹ ਉਸ ਧੜੇ ਦੇ ਨੇ, ਉਸ ਧੜੇ ਦੇ ਨੇ।
ਪਰ ਹੁਣ ਵੀ congress 'ਚ ਧੜੇ ਨੇ।
ਜੀ
ਹੁਣ ਜਿਹੜਾ ਧੜਾ ਇੱਕ congress 'ਚ, ਹੁਣ congress 'ਚ ਅਜਿਹਾ ਇੱਕ ਧੜਾ ਜਿਹੜਾ ਹਾਈ ਕਮਾਂਡ ਵਿਰੋਧੀ ਧੜੇ ਦੇ ਤੌਰ ਤੇ ਉੱਭਰ ਰਿਹਾ, ਕਿ ਉਹ ਵਿਰੋਧ ਕਰ ਰਹੇ ਨੇ ਹਾਈ ਕਮਾਂਡ ਦਾ ਕਿ ਜੇ ਤੁਸੀਂ ਮਿਲ ਕੇ ਲੜਨ ਦੀ ਗੱਲ ਕੀਤੀ ਤੇ ਅਸੀਂ ਸਹਿਮਤ ਨਹੀਂ ਹੋਵਾਂਗੇ। ਹਾਲਾਂਕਿ ਹੋ ਉਹਨਾਂ ਨੇ ਵੀ ਜਾਣਾ, ਕਿਉਂਕਿ ਜਦੋਂ ਹਾਈ ਕਮਾਂਡ ਨੇ ਫੈਸਲਾ ਕਰ ਲਿਆ ਹੋ ਉਹਨਾਂ ਨੇ ਵੀ ਸਹਿਮਤ ਜਾਣਾ, ਪਰ congress ਦੁਚਿੱਤੀ 'ਚ ਹੈ। ਪਰ congress ਮਿਲ ਕੇ ਚੋਣਾਂ aam aadmi ਪਾਰਟੀ ਨਾਲ ਲੜਨ ਦਾ ਫੈਸਲਾ ਕਰ ਸਕਦੀ ਹੈ, ਇਹਦੀ ਸੰਭਾਵਨਾ ਜ਼ਿਆਦਾ ਹੈ, ਕਿਉਂਕਿ ਅਗਰ punjab 'ਚ congress congress ਆਪ ਨਾਲ ਮਿਲ ਕੇ ਨਹੀਂ ਲੜੇਗੀ ਤੇ ਦੂਸਰੇ ਸੂਬਿਆਂ ਨੇ ਫਿਰ congress ਦੇ ਨਾਲ ਮਿਲ ਕੇ ਲੜਨ ਦੇ ਵਿੱਚ ਜ਼ਿਆਦਾ ਇੱਛਾ ਦਿਖਾਉਣੀ ਨਹੀਂ। ਇਸ ਕਰਕੇ congress ਦੀ ਮਜਬੂਰੀ ਵੀ ਹੈ ਔਰ ਇਹਦੇ 'ਚ congress ਦਾ ਫਾਇਦਾ ਵੀ ਹੈ। ਇਸੇ ਬਹਾਨੇ delhi ਦੇ ਵਿੱਚ ਵੀ congress ਇੱਕ ਦੋ ਸੀਟਾਂ ਜਿੱਤ ਸਕਦੀ ਹੈ ਅਗਰ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਲੜਦੀ ਹੈ, ਕਿਉਂਕਿ delhi 'ਚ ਸਾਨੂੰ ਪਤਾ ਹੈ congress ਦਾ ਨੰਬਰ ਜ਼ੀਰੋ ਹੈ, ਐਮਐਲਏ ਦੇ ਤੌਰ ਤੇ ਵੀ congress ਦਾ ਨੰਬਰ ਜ਼ੀਰੋ ਹੈ ਤੇ ਐਮਪੀ ਦੇ ਤੌਰ ਤੇ ਵੀ congress ਦਾ ਨੰਬਰ ਜ਼ੀਰੋ ਹੈ। ਇਸ ਕਰਕੇ congress delhi ਤੇ punjab 'ਚ ਮਿਲ ਕੇ ਲੜ ਸਕਦੀ ਹੈ। ਸੋ ਬਾਕੀ ਰੱਬ ਜਾਣੇ ਕੀ ਹਾਈ ਕਮਾਂਡ ਵਿਰੋਧੀ ਲੀਡਰ ਹਾਈ ਕਮਾਂਡ ਨੂੰ ਝੁਕਾ ਲੈਣਗੇ congress 'ਚ, ਇਹ ਵਕਤ ਦੱਸੂਗਾ।
ਜੀ dalla ਸਾਹਿਬ, ਗੁਰਦਾਸਪੁਰ ਤੋਂ ਐਮਪੀ ਸੰਨੀ ਦਿਓਲ ਦੀ ਲੋਕ ਸਭਾ ਦੇ ਵਿੱਚ ਹਾਜ਼ਰੀ ਨੂੰ ਲੈ ਕੇ ਹੈਰਾਨਾਕੁਨ ਖੁਲਾਸੇ ਹੋਏ ਨੇ, ਮੀਡੀਆ ਦੇ ਵਿੱਚ ਰਿਪੋਰਟਾਂ ਵੀ ਛਪੀਆਂ ਨੇ, ਕੀ ਕਹਿਣਾ ਚਾਹੋਗੇ ਇਹਨਾਂ ਰਿਪੋਰਟਾਂ ਬਾਰੇ?
ਦੇਖੋ, ਸੰਨੀ ਦਿਓਲ ਬਹੁਤ ਹੀ ਵੱਖਰੀ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਨੂੰ ਲੀਡਰ ਨਸੀਬ ਹੋਇਆ। ਮੈਂ ਮੀਡੀਆ ਦੀਆਂ ਰਿਪੋਰਟਾਂ ਦੇਖ ਰਿਹਾ ਸੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ, ਜਦੋਂ ਦਾ ਸੰਨੀ ਦਿਓਲ ਮੈਂਬਰ ਪਾਰਲੀਮੈਂਟ ਬਣਿਆ, ਕਹਿੰਦੇ ਚਾਰ ਵਾਰ ਸਵਾਲ ਪੁੱਛਿਆ ਸੰਨੀ ਦਿਓਲ ਨੇ ਪਾਰਲੀਮੈਂਟ ਦੇ ਵਿੱਚ, ਚਾਰ ਵਾਰ। ਉਂਝ ਤਾਂ ਜੇ ਉਹ ਚਾਰ ਵਾਰ ਵੀ ਨਾ ਪੁੱਛਦੇ ਕਿਹੜਾ ਘਾਟਾ ਪੈ ਜਾਣਾ ਸੀ ਗੁਰਦਾਸਪੁਰ ਨੂੰ, ਪਰ ਨੁਕਸਾਨ ਬਹੁਤ ਹੋਇਆ ਜਿਹੜੇ ਉਹਨਾਂ ਨੇ ਸਵਾਲ ਨਹੀਂ ਪੁੱਛੇ, ਗੁਰਦਾਸਪੁਰ ਦੇ ਮਸਲੇ ਨਹੀਂ ਚੁੱਕੇ। ਸਾਡਾ ਸਰਹੱਦੀ ਸੂਬਾ ਹੈ, ਕਿੰਨੀਆਂ ਉਮੀਦਾਂ ਸੀ ਲੋਕਾਂ ਨੂੰ। ਹਾਜ਼ਰੀ ਹੈ ਜਿਹੜੀ ਉਹਨਾਂ ਦੀ ਰਹੀ ਹੈ ਸਤਾਰਾਂ ਫੀਸਦ, ਔਰ ਜਿਹੜਾ ਨਵਾਂ ਪਾਰਲੀਮੈਂਟ ਦਾ ਸੈਸ਼ਨ, ਜਿਹੜਾ ਹੁਣ ਪਾਰਲੀਮੈਂਟ ਦਾ ਸੈਸ਼ਨ ਹੋਇਆ ਸਰਦ ਰੁੱਤ ਦਾ, ਜਿਹੜਾ ਇੱਕੀ ਦਸੰਬਰ ਨੂੰ ਖਤਮ ਹੋਇਆ, ਸਿਰਫ ਇੱਕੋ ਵਾਰ ਕਹਿੰਦੇ ਨਵੀਂ ਪਾਰਲੀਮੈਂਟ ਦੇ ਵਿੱਚ ਸੰਨੀ ਦਿਓਲ ਆਏ ਨੇ। ਇਹਦਾ ਮਤਲਬ ਹੈ ਕਿ ਸੰਨੀ ਦਿਓਲ ਨੇ ਗੁਰਦਾਸਪੁਰ ਦੇ ਨਾਲ ਜਾਂ ਗੁਰਦਾਸਪੁਰ ਦੇ ਲੋਕਾਂ ਦੇ ਨਾਲ ਜਿਸ ਤਰ੍ਹਾਂ ਦਾ ਵਤੀਰਾ ਕੀਤਾ, ਮੈਨੂੰ ਲੱਗਦਾ ਉੱਥੋਂ ਦੇ ਲੋਕ ਬਹੁਤ ਜ਼ਿਆਦਾ ਔਖੇ ਹੋਣਗੇ ਔਰ ਭਾਰਤੀ ਜਨਤਾ ਪਾਰਟੀ ਬਹੁਤ ਜ਼ਿਆਦਾ ਚਿੰਤਿਤ ਹੋਊਗੀ, ਅਸੀਂ ਕਰੀਏ ਕੀ। ਔਰ ਜਗਦੀਸ਼ ਜੀ, ਮੈਨੂੰ ਲੱਗਦਾ ਕਿ ਇਹ ਵੇਲੇ ਦੀ ਲੋੜ ਆ ਗਈ। ਜਿਵੇਂ ਵਿਦਿਆਰਥੀਆਂ ਦੀ ਅਟੈਂਡੈਂਸ ਪੂਰੀ ਨਹੀਂ ਹੁੰਦੀ ਤੇ ਉਹਨਾਂ ਨੂੰ ਇਮਤਿਹਾਨਾਂ 'ਚ ਨਹੀਂ ਬੈਠਣ ਦਿੱਤਾ ਜਾਂਦਾ, ਸੰਨੀ ਦਿਓਲ ਵਰਗੇ ਮੈਂਬਰ ਪਾਰਲੀਮੈਂਟ, ਮੈਂ ਤਾਂ ਕਹਿੰਦਾ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਕਿ ਨੱਬੇ ਪਰਸੈਂਟ ਤੋਂ ਉੱਪਰ ਮੈਂਬਰ ਪਾਰਲੀਮੈਂਟਾਂ ਦੀ ਹਾਜ਼ਰੀ ਹੋਣੀ ਚਾਹੀਦੀ ਹੈ ਪਾਰਲੀਮੈਂਟ 'ਚ, ਨੱਬੇ ਪਰਸੈਂਟ ਤੋਂ ਉੱਪਰ। ਅਗਰ ਮੈਂਬਰ ਪਾਰਲੀਮੈਂਟਾਂ ਦੀ ਹਾਜ਼ਰੀ ਨੱਬੇ ਪਰਸੈਂਟ ਤੋਂ ਉੱਪਰ ਨਹੀਂ ਰਹਿੰਦੀ ਪੰਜ ਸਾਲਾਂ 'ਚ, ਉਹਨਾਂ ਨੂੰ ਪੈਨਲਟੀ ਲੱਗਣੀ ਚਾਹੀਦੀ ਹੈ ਇੱਕ ਕਰੋੜ ਰੁਪਇਆ ਪ੍ਰਤੀ ਸਾਲ ਦੇ ਹਿਸਾਬ ਨਾਲ, ਪੰਜ ਕਰੋੜ ਰੁਪਏ ਉਹਨਾਂ ਤੋਂ ਪੈਨਲਟੀ ਵਸੂਲੀ ਜਾਣੀ ਚਾਹੀਦੀ ਹੈ। ਅਜਿਹਾ ਕਾਨੂੰਨ ਬਣਨਾ ਚਾਹੀਦਾ। ਉਹਦੇ ਨਾਲ ਹੋਊਗਾ ਕੀ? ਉਹਦੇ ਨਾਲ ਮੈਂਬਰ ਪਾਰਲੀਮੈਂਟ ਉਹੀ ਵਿਅਕਤੀ ਬਣੂਗਾ ਜਿਹਨੂੰ ਪਤਾ ਹੈ ਵੀ ਮੈਂ ਨੱਬੇ ਪਰਸੈਂਟ ਹਾਜ਼ਰੀ ਦੇਣੀ ਹੈ, ਪਾਰਲੀਮੈਂਟ ਜਾਣਾ। ਜਦੋਂ ਪਾਰਲੀਮੈਂਟ 'ਚ ਜਾਊਗਾ ਫਿਰ ਉਹ ਹਲਕੇ ਦੇ ਸਵਾਲ ਵੀ ਲੈ ਕੇ ਜਾਊਗਾ, ਹਲਕੇ ਦੀਆਂ ਯੋਜਨਾਵਾਂ ਵੀ ਲੈ ਕੇ ਜਾਊਗਾ, ਲੋਕਾਂ ਨੂੰ ਮਿਲੂਗਾ ਵੀ, ਕਿਉਂਕਿ ਉਹਨੂੰ ਪਤਾ ਹੈ ਕਿ ਪਾਰਲੀਮੈਂਟ ਦੀ ਬਹਿਸ 'ਚ ਵੀ ਮੈਨੂੰ ਬੋਲਣਾ ਪੈਣਾ ਤੇ ਤਿਆਰੀ ਕਰਕੇ ਬੋਲੂਗਾ। ਜੇ ਤਿਆਰੀ ਕਰਕੇ ਨਹੀਂ ਬੋਲੂਗਾ ਤੇ ਲੋਕ ਉਹਦਾ ਮਖੌਲ ਉਡਾਉਣਗੇ। ਤੇ ਫਿਰ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਅਗਰ ਕੋਈ ਤਿਆਰੀ ਕਰਕੇ ਨਹੀਂ ਬੋਲੂਗਾ ਤੇ ਫਿਰ ਸੋਸ਼ਲ ਮੀਡੀਆ ਤੇ ਉਹਦਾ ਸਿਆਸੀ ਜਲੂਸ ਕਿਵੇਂ ਕੱਢ ਦਿੰਦੇ ਨੇ ਲੋਕ, ਕੱਢਣਾ ਵੀ ਚਾਹੀਦਾ। ਕਾਨੂੰਨ ਬਣਨਾ ਚਾਹੀਦਾ ਹੈ ਕਿ ਨੱਬੇ ਪਰਸੈਂਟ ਹਾਜ਼ਰੀ ਹੋਣੀ ਚਾਹੀਦੀ ਹੈ ਮੈਂਬਰ ਪਾਰਲੀਮੈਂਟ ਦੀ, ਔਰ ਪਹਿਲਾਂ ਉਹਦੇ ਤੋਂ ਐਫੀਡੇਵਿਟ ਲਿਆ ਜਾਵੇ ਕਿ ਮੈਂ ਤਾਂ ਚੋਣ ਲੜਾਂਗਾ ਜੀ, ਮੈਂ ਨੱਬੇ ਫੀਸਦ ਹਾਜ਼ਰ ਰਵਾਂਗਾ ਪਾਰਲੀਮੈਂਟ ਦੇ ਵਿੱਚ। ਪਾਰਲੀਮੈਂਟ ਕੋਈ ਤਮਾਸ਼ਾ ਘਰ ਥੋੜ੍ਹੀ ਹੈ, ਕੋਈ ਸਟੇਟਸ ਸਿੰਬਲ ਥੋੜ੍ਹੀ ਹੈ ਜਿਵੇਂ ਵੱਡੀਆਂ ਵੱਡੀਆਂ ਗੱਡੀਆਂ ਰੱਖ ਲੈਂਦੇ ਲੀਡਰ ਜਾਂ ਐਕਟਰ ਵੀ, ਵੀ ਜੀ ਮੈਂ ਮੈਂਬਰ ਪਾਰਲੀਮੈਂਟ ਆ। ਇੱਕ ਸਾਡਾ ਕ੍ਰਿਕਟਰ ਵੀ ਹੈ ਰਾਜ ਸਭਾ ਦਾ ਮੈਂਬਰ, ਕਹਿੰਦੇ ਉਹ ਵੀ ਬਹੁਤ ਘੱਟ ਗਿਆ। Aam Aadmi ਪਾਰਟੀ ਨੂੰ ਜ਼ਰੂਰ ਉਹਨੂੰ ਵੀ ਚਿੱਠੀ ਚੁੱਠੀ ਜਾਰੀ ਕਰਕੇ ਪੁੱਛ ਲੈਣੀ ਚਾਹੀਦੀ ਹੈ ਵੀ ਭਲਿਆ ਮਾਨਸਾ, ਜੇ ਤੂੰ ਕ੍ਰਿਕਟਰ ਹੈ ਤੇ ਪਾਰਲੀਮੈਂਟ ਵੀ ਦੇਸ਼ ਦੀ ਬਹੁਤ ਵੱਡੀ ਹੈ, ਇੱਥੇ ਵੀ ਆਇਆ ਕਰੋ। ਸੋ ਪਾਰਲੀਮੈਂਟ 'ਚ ਵੀ ਆਉਣਾ ਚਾਹੀਦਾ। ਇਸ ਕਰਕੇ ਇਹਦੇ ਤੇ ਕਾਨੂੰਨ ਬਣਨਾ ਚਾਹੀਦਾ, ਇਹਦੀ ਗੱਲ ਹੌਲੀ ਹੌਲੀ ਤੁਰਨੀ ਚਾਹੀਦੀ ਹੈ। ਨੱਬੇ ਫੀਸਦ ਹਾਜ਼ਰੀ ਦਾ ਕਾਨੂੰਨ ਬਣੇ, ਜਿਹੜੇ ਹਾਜ਼ਰ ਨਾ ਰਹਿਣ ਉਹਨਾਂ ਨੂੰ ਇੱਕ ਕਰੋੜ ਪ੍ਰਤੀ ਸਾਲ ਦੀ ਪੈਨਲਟੀ, ਪੰਜ ਕਰੋੜ ਰੁਪਏ ਜਦੋਂ ਜੁਰਮਾਨਾ ਭਰਨਾ ਪਊਗਾ ਨਾ ਮੈਂਬਰ ਪਾਰਲੀਮੈਂਟ ਨੂੰ, ਤੇ ਉਹ ਬੰਦੇ ਬਣ ਕੇ ਫਿਰ ਪਾਰਲੀਮੈਂਟ 'ਚ ਜਾਇਆ ਕਰਨਗੇ, ਬੀਬੇ ਬੰਦੇ ਬਣ ਕੇ, ਚੰਗੇ ਬੰਦੇ ਬਣ ਕੇ।
ਜੀ ਜੀ dalla ਸਾਹਿਬ, navjot Singh sidhu ਵੀ ਲਗਾਤਾਰ ਐਕਟਿਵ ਨੇ। ਮਹਿਰਾਜ ਰੈਲੀ ਤੋਂ ਬਾਅਦ ਵਰਕਰਾਂ, ਆਗੂਆਂ ਅਤੇ sidhu ਸਮਰਥਕਾਂ ਵੱਲੋਂ ਲਗਾਤਾਰ navjot Singh sidhu ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਨਹੀਂ, ਉਹ ਤਾਂ ਦੇਖੋ, ਮੈਂ ਕੱਲ੍ਹ ਦੇਖ ਰਿਹਾ ਸੀ ਇੱਕ ਕਈ ਸੋਸ਼ਲ ਮੀਡੀਆ ਪੇਜ ਨੇ, ਜਦੋਂ ਦੀ ਪ੍ਰਤਾਪ ਬਾਜਵਾ ਉਹਨਾਂ ਨੇ ਕੌੜੀ ਜ਼ੁਬਾਨ ਵਰਤੀ ਹੈ navjot Singh sidhu ਦੇ ਬਾਰੇ, ਉਂਝ ਪ੍ਰਤਾਪ ਸਿੰਘ ਬਾਜਵਾ ਬੜੇ ਸਿਆਣੇ ਇਨਸਾਨ ਨੇ, ਸੂਝਵਾਨ ਲੀਡਰ ਨੇ, ਪਰ ਉਸ ਦਿਨ ਉਹ ਥੋੜ੍ਹਾ ਕੌੜਾ ਬੋਲ ਗਏ navjot Singh sidhu ਨੂੰ, ਤੇ ਜਿਹੜੇ navjot Singh sidhu ਦੇ ਸਮਰਥਕ ਨੇ ਉਹ ਆਪ ਮੁਹਾਰੇ ਹੀ ਲੱਗੇ ਹੋਏ ਨੇ। ਮੈਂ ਕੱਲ੍ਹ ਪਰਸੋਂ ਵੀ ਦੇਖ ਰਿਹਾ ਸੀ, ਯੂਥ congress ਦੇ ਆਗੂ ਵੀ ਨੇ ਗੌਰਵ ਸੰਧੂ, ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ, ਮੈਨੂੰ ਉਹਨਾਂ ਦੀ ਵੀਡੀਓ ਪਸੰਦ ਬੜੀ ਆਈ। ਉਹ ਕਹਿੰਦੇ ਵੀ ਜਿਹੜੇ ਵੀ ਲੀਡਰ ਜਿਹੜੇ ਵੀ ਲੀਡਰ navjot Singh sidhu ਔਰ ਪ੍ਰਤਾਪ ਸਿੰਘ ਬਾਜਵਾ ਬਾਰੇ ਟਿੱਪਣੀਆਂ ਕਰ ਰਹੇ ਨੇ, ਉਹ ਇਹਨਾਂ ਦੋ ਲੀਡਰਾਂ ਦੇ ਕੱਦ ਦੇਖ ਕੇ ਗੱਲ ਕਰਨ, ਔਰ ਸਾਰੇ ਲੀਡਰ ਜਿਹੜੇ ਟਿੱਪਣੀਆਂ ਕਰ ਰਹੇ ਨੇ ਉਹ ਕੱਦ ਦੇਖ ਕੇ ਬੋਲਣ। ਅਗਰ ਦੋ ਵੱਡੇ ਲੀਡਰਾਂ ਦਾ ਆਪਸ 'ਚ ਕੋਈ ਮਤਭੇਦ ਹੈ, ਕੋਈ ਕੌੜ ਜ਼ੁਬਾਨੀ ਹੋ ਵੀ ਗਈ, ਤੇ ਹਰ ਲੀਡਰ ਉਹਦੇ ਵਿੱਚ ਨਾ ਕੁੱਦੇ, ਨਾ ਉਹਦੇ 'ਚ ਵੜੇ। ਪਰ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨੇ ਆਪਣੀਆਂ ਆਪਣੀਆਂ ਭਾਵਨਾਵਾਂ ਰੱਖੀਆਂ। ਗੌਰਵ ਸੰਧੂ ਨੇ ਵੀ ਚਿੰਤਾ ਪ੍ਰਗਟ ਕੀਤੀ ਕਿ ਅਜਿਹਾ ਹੋਣਾ ਵੀ ਨਹੀਂ ਸੀ ਚਾਹੀਦਾ। ਸੋ ਸਾਰੇ ਲੀਡਰਾਂ ਨੂੰ ਇੱਕ ਦੂਜੇ ਦਾ ਸਨਮਾਨ ਕਰਨਾ ਚਾਹੀਦਾ। ਪਰ ਦੂਜੇ ਪਾਸੇ ਇਹ ਵੀ ਇੱਕ ਪੱਖ ਹੈ ਕਿ ਜਿਹੜਾ ਵਰਕਰ ਹੈ, ਵਲੰਟੀਅਰ ਹੈ, ਉਹ ਤਾਂ ਬੋਲੇਗਾ। ਸੋ ਬਹੁਤ ਸਾਰੇ worker, volunteer, social media page ਜਿਹੜੇ ਚਲਾਉਂਦੇ ਨੇ, congress ਸਮਰਥਕ ਵੀ ਨੇ, sidhu ਸਮਰਥਕ ਵੀ ਨੇ, ਬਾਜਵਾ ਸਮਰਥਕ ਵੀ ਨੇ, ਉਹ ਸਾਰੇ ਆਪਣੀ ਆਪਣੀ ਗੱਲ ਰੱਖ ਰਹੇ ਨੇ। ਔਰ navjot Singh sidhu ਦੇ ਹੱਕ 'ਚ ਕੱਲ੍ਹ ਇੱਕ ਸੋਸ਼ਲ ਮੀਡੀਆ ਪੇਜ ਤੇ ਇੱਕ ਪੋਸਟ ਪਈ ਜਿਹਦੇ 'ਚ ਪ੍ਰਤਾਪ ਬਾਜਵਾ ਨੂੰ ਬਹੁਤ ਸਾਰੀਆਂ ਪੁਰਾਣੀਆਂ ਗੱਲਾਂ ਯਾਦ ਕਰਾਈਆਂ ਗਈਆਂ ਕਿ ਬਾਜਵਾ ਸਾਹਿਬ, ਤੁਹਾਨੂੰ ਕਿਵੇਂ ਪ੍ਰਧਾਨਗੀ ਤੋਂ ਵੱਖ ਕਰਕੇ captain amrinder ਨੂੰ ਬਣਾ ਦਿੱਤਾ ਗਿਆ ਸੀ, ਕਿਵੇਂ captain amrinder ਨੇ ਵੱਡੇ ਵੱਡੇ ਵਾਅਦੇ ਕੀਤੇ ਲੋਕਾਂ ਨਾਲ ਪੰਜਾਬ ਦੇ ਨਾਲ, ਉਹ ਪੂਰੇ ਨਹੀਂ ਕੀਤੇ। ਕਰਜ਼ਾ ਮਾਫੀ ਦਾ ਹੋਵੇ, ਘਰ ਘਰ ਨੌਕਰੀ ਦਾ ਹੋਵੇ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਉਹ ਵੀ captain amrinder ਨੇ ਪੂਰੀ ਨਹੀਂ ਕੀਤੀ। ਤੇ captain amrinder ਦੇ ਜਿਹੜੇ ਲਾਰੇ ਸੀ ਉਹ ਯਾਦ ਕਰਾਏ ਕਿ ਬਾਜਵਾ ਸਾਹਿਬ ਅਠੱਤਰ ਅਠਾਰਾਂ ਅਠੱਤਰ ਤੋਂ ਅਠਾਰਾਂ ਤੱਕ ਜਿਹੜੀ congress ਪੁੱਜਣ ਦਾ ਤੁਸੀਂ ਬਿਆਨ ਦਿੱਤਾ, ਉਹਦੇ ਪਿੱਛੇ ਸੱਚ ਕੀ ਹੈ। ਸੋ navjot ਸਿੰਘ sidhu ਦੇ ਕਈ ਜਜ਼ਬਾਤੀ, ਕਈ ਜਨੂਨੀ ਸਮਰਥਕ ਨੇ, ਉਹ ਅੰਕੜੇ ਕੱਢੀ ਬੈਠੇ ਨੇ ਜਗਦੀਸ਼ ਜੀ, ਔਰ ਉਹ ਪੂਰੀ ਅੰਕੜਿਆਂ ਦੇ ਨਾਲ ਗੱਲ ਕਰ ਰਹੇ ਨੇ। ਔਰ ਮੈਨੂੰ ਇਹ ਲੱਗਦਾ ਕਿ ਕੋਈ ਵੀ ਲੀਡਰ ਸੀ, ਪ੍ਰਤਾਪ ਬਾਜਵਾ ਉਹਨਾਂ ਦਾ ਜਿਹੜਾ ਉਹ ਬਿਆਨ ਸੀ, ਅਗਰ ਉਹ ਸੰਜਮ ਕਰ ਲੈਂਦੇ, ਉਹ ਬਿਆਨ ਨਾ ਦਿੰਦੇ ਤੇ ਕੋਈ ਬਹੁਤਾ ਫਰਕ ਪੈਣਾ ਨਹੀਂ ਸੀ। ਉਸ ਬਿਆਨ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਤੇ ਵੀ ਕਾਫੀ ਜ਼ਿਆਦਾ ਉਹਨਾਂ ਦਾ ਵਿਰੋਧ ਹੋਇਆ ਪ੍ਰਤਾਪ ਸਿੰਘ ਬਾਜਵਾ ਦਾ, ਕਿ ਤੁਹਾਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ, ਕਿਉਂਕਿ ਅਠੱਤਰ ਤੋਂ ਅਠਾਰਾਂ ਸੀਟਾਂ navjot ਸਿੰਘ sidhu ਕਰਕੇ ਆਈਆਂ, ਇਹ ਕਿਸੇ ਦੇ ਗਲੇ ਨਹੀਂ ਉਤਰ ਰਿਹਾ। navjot ਸਿੰਘ sidhu ਨੂੰ ਟਿਕਟਾਂ ਨਹੀਂ ਵੰਡਣ ਦਿੱਤੀਆਂ ਗਈਆਂ। ਚਰਨਜੀਤ ਚੰਨੀ ਮੁੱਖ ਮੰਤਰੀ ਸੀ, ਇਸ਼ਤਿਹਾਰਾਂ 'ਚ navjot ਸਿੰਘ sidhu ਦੀ ਥਾਂ ਤੇ ਚਰਨਜੀਤ ਚੰਨੀ ਜੀ, ਸੁਨੀਲ ਜਾਖੜ ਸਾਹਿਬ, ਇਹਨਾਂ ਦਾ ਜ਼ਿਆਦਾ ਜ਼ੋਰ ਸੀ। ਸੁਨੀਲ ਜਾਖੜ ਉਦੋਂ ਪ੍ਰਧਾਨ ਸੀ ਪਹਿਲਾਂ, ਬਾਅਦ ਦੇ ਵਿੱਚ ਸੁਨੀਲ ਜਾਖੜ ਕੰਪੇਨ ਕਮੇਟੀ ਦੇ ਮੁਖੀ ਬਣਾਏ ਗਏ। ਸੋ ਜਿਹੜੀ ਕੰਪੇਨ ਕਮੇਟੀ ਸੀ ਉਹਦੀ ਅਗਵਾਈ ਤਾਂ ਸੁਨੀਲ ਜਾਖੜ ਔਰ ਚਰਨਜੀਤ ਚੰਨੀ ਉਹਨਾਂ ਨੇ ਕੀਤੀ। navjot ਸਿੰਘ sidhu ਤਾਂ ਇੱਕ ਅਜਿਹਾ ਪ੍ਰਧਾਨ ਸੀ ਜਿਹਦੀ ਗੱਲ ਨਹੀਂ ਸੀ ਸੁਣੀ ਜਾਂਦੀ। ਇਹ ਤਾਂ ਦੁਨੀਆ ਜਾਣਦੀ ਹੈ, ਜਿਹੜੇ ਲੋਕ congress ਨਾਲ ਸੰਬੰਧਿਤ ਹੈ ਉਹਨਾਂ ਨੂੰ ਪਤਾ ਹੈ ਕਿ navjot ਸਿੰਘ sidhu ਸਿਰਫ ਪ੍ਰਧਾਨ ਦੇ ਤੌਰ ਤੇ ਪ੍ਰਧਾਨ ਸੀ, ਨਹੀਂ ਤਾਂ ਫੈਸਲੇ ਤਾਂ ਪਾਰਟੀ ਕਰਦੀ ਸੀ। ਸੋ ਇਸ ਕਰਕੇ ਇਹ ਲੀਡਰਾਂ ਨੇ, ਕਈਆਂ ਨੇ ਇਹ ਗੱਲਾਂ ਸੋਸ਼ਲ ਮੀਡੀਆ ਤੇ ਲਿਆਂਦੀਆਂ ਨੇ।
ਜੀ dalla ਸਾਹਿਬ, ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਾ ਕਰਨ ਨੂੰ ਲੈ ਕੇ ਸਿਆਸਤ ਪੰਜਾਬ ਦੇ ਵਿੱਚ ਲਗਾਤਾਰ ਗਰਮ ਹੈ। ਭਗਵੰਤ ਸਿੰਘ ਮਾਨ ਹੋਣਾ ਨੇ ਕੇਂਦਰ ਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਸੁਨੀਲ ਜਾਖੜ ਹੋਣਾ ਦਾ ਬਿਆਨ ਆ ਗਿਆ, ਮਨਜਿੰਦਰ ਸਿਰਸਾ ਦਾ ਬਿਆਨ ਆ ਗਿਆ, bjp ਦੇ ਆਗੂ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ। ਉਧਰੋਂ ਪੰਜਾਬ ਦੇ ਵਿੱਚ aam aadmi ਪਾਰਟੀ ਦੇ ਆਗੂ ਵੀ ਕੇਂਦਰ ਸਰਕਾਰ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਨੇ। ਸਿਆਸਤ ਗਰਮ ਹੋ ਗਈ ਹੈ ਇਸ ਮੁੱਦੇ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਹਰ punjabi ਦੁਖੀ ਹੈ, ਹਰ punjabi ਇਸ ਗੱਲ ਤੋਂ ਔਖਾ ਹੈ ਕਿ ਸਾਡੀ ਝਾਕੀ ਪੰਜਾਬ ਦੀ ਗਣਤੰਤਰ ਦਿਵਸ ਸਮਾਰੋਹ ਦੀ ਪਰੇਡ ਦੇ ਵਿੱਚ ਕਿਉਂ ਨਹੀਂ ਦਿਖੇਗੀ। ਪਿਛਲੇ ਸਾਲ ਵੀ ਨਹੀਂ ਦਿਖੀ। ਪਿਛਲੇ ਸਾਲ ਕਿਉਂਕਿ ਪਹਿਲੀ ਵਾਰੀ ਹੋਇਆ ਸੀ, ਤਕਨੀਕੀ ਤਰਕ ਦਿੱਤੇ ਗਏ, ਚਲੋ ਲੋਕਾਂ ਨੇ ਬਰਦਾਸ਼ਤ ਕਰ ਲਿਆ। ਇਸ ਵਾਰ ਫੇਰ ਉਹੀ ਗੱਲ, ਫੇਰ ਗੱਲ ਉਹੀ ਆ ਗਈ ਜਗਦੀਸ਼ ਜੀ, ਕਿ ਸਾਡਾ ਜਿਹੜਾ ਮੁਲਕ ਹੈ ਉਹਦਾ ਜਿਹੜਾ ਸੰਘੀ ਢਾਂਚਾ ਹੈ ਉਹ ਸੂਬਿਆਂ ਨੂੰ ਤਾਕਤਾਂ ਦਿੰਦਾ ਔਰ ਸੂਬਿਆਂ ਦੀਆਂ ਝਾਕੀਆਂ ਕੇਂਦਰ ਦੇ ਇਸ ਗਣਤੰਤਰ ਦਿਹਾੜੇ 'ਚ ਦਿਖਾਈਆਂ ਜਾਣੀਆਂ ਚਾਹੀਦੀਆਂ। ਪੰਜਾਬ ਦੀ ਕੁਰਬਾਨੀ ਆਜ਼ਾਦੀ ਲਈ ਤੇ ਗਣਤੰਤਰ ਲਈ ਕਿਸੇ ਤੋਂ ਲੁਕੀ ਹੈ? ਇਸ ਕਰਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਲੋਕ ਭਾਵਨਾਵਾਂ ਦੇ ਅਨੁਸਾਰ ਹੁੰਦੀਆਂ ਨੇ, ਇਹ ਇਸ ਸੂਬੇ ਦੀ ਮਰਿਆਦਾ ਦੇ ਖਿਲਾਫ ਹੈ। ਲੋਕ ਇਸ ਗੱਲ ਨੂੰ ਚੰਗਾ ਨਹੀਂ ਸਮਝ ਰਹੇ ਔਰ ਇਸੇ ਕਰਕੇ ਪੰਜਾਬ 'ਚ bjp ਦੇ ਪੈਰ ਨਹੀਂ ਲੱਗਦੇ ਜਗਦੀਸ਼ ਜੀ। ਬਹੁਤ ਸਾਰੀਆਂ ਬਹੁਤ ਸਾਰੇ ਫੈਸਲੇ bjp ਜਿਹੜੇ ਭਾਵਨਾ ਦੇ ਨਾਲ ਕਰਨ ਵਾਲੇ ਨੇ ਉਹ ਕਿਉਂ ਨਹੀਂ ਕਰ ਪਾਉਂਦੀ?
ਹੁਣ ਹਰ ਪੰਜਾਬੀ ਨੂੰ ਇਸ ਗੱਲ ਦਾ ਦੁੱਖ ਹੈ ਕਿ ਸਾਡੀ ਝਾਕੀ ਕਿਉਂ ਨਹੀਂ ਜਾਏਗੀ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ। ਔਰ ਕਾਨੂੰਨ ਬਦਲਣੇ ਚਾਹੀਦੇ ਆ, ਬਣਨਾ ਚਾਹੀਦਾ ਕਾਨੂੰਨ ਕਿ ਕੋਈ ਵੀ ਸੂਬਾ ਹੋਵੇ, ਹਰ ਦੇਖੋ ਇੱਕ ਵਾਰ ਸਾਲ ਦੇ ਵਿੱਚ ਇਹ ਪ੍ਰਦਰਸ਼ਨੀ ਲੱਗਣੀ ਹੈ। ਇਸ ਪ੍ਰਦਰਸ਼ਨੀ ਦਾ ਕਾਹਦਾ ਕੰਪੀਟੀਸ਼ਨ ਜੀ, ਕਿਹਦੇ ਨਾਲ ਕੰਪੀਟੀਸ਼ਨ? ਸਾਡੀ ਸਾਡੇ ਸੂਬਿਆਂ ਦੀ ਵਿਰਾਸਤ, ਕੁਰਬਾਨੀਆਂ, ਸ਼ਹੀਦਾਂ ਦੀਆਂ ਕੁਰਬਾਨੀਆਂ, ਇਹ ਸਾਰੀਆਂ ਦਿਖਾਈਆਂ ਜਾਣੀਆਂ ਚਾਹੀਦੀਆਂ ਔਰ ਹਰ ਸੂਬੇ ਦੀਆਂ ਦਿਖਾਈਆਂ ਜਾਣੀਆਂ ਚਾਹੀਦੀਆਂ। ਭਾਰਤ ਦਾ ਹਰ ਸੂਬਾ ਆਪਣੀ ਮਹੱਤਤਾ ਰੱਖਦਾ ਹੈ ਭਾਰਤ ਦੇ ਯੋਗਦਾਨ ਦੇ ਵਿੱਚ। ਇਹ ਲਾਜ਼ਮੀ ਹੋਣਾ ਚਾਹੀਦਾ ਕਿ ਹਰ ਸੂਬੇ ਦੀ ਝਾਕੀ ਦਿਖਾਈ ਜਾਏਗੀ। ਤੁਸੀਂ ਇਹ ਤੈਅ ਕਰ ਸਕਦੇ ਹੋ ਕਿ ਪਹਿਲਾਂ ਕਿਹੜਾ ਸੂਬਾ ਦਿਖਾਇਆ ਜਾਣਾ ਹੈ, ਦੂਜੇ ਨੰਬਰ ਤੇ ਕਿਹਦੀ ਝਾਕੀ ਲੱਗੇਗੀ, ਉਹ ਵੀ ਤੁਸੀਂ ਲੱਕੀ ਡਰਾ ਕੱਢ ਕੇ ਲੋਟਰੀ ਨਾਲ, ਉਹ ਵੀ ਤੁਸੀਂ ਆਪ ਨਹੀਂ ਤੈਅ ਕਰ ਸਕਦੇ ਕਿ ਅਸੀਂ ਪਹਿਲਾਂ delhi ਦਿਖਾਉਣਾ ਹੈ ਜਾਂ ਗੁਜਰਾਤ ਦਿਖਾਉਣਾ ਜਾਂ ਬੰਗਾਲ ਦਿਖਾਉਣਾ।
ਜੀ
ਤੁਸੀਂ ਲਾਟਰੀ ਪਾ ਕੇ ਵੀ ਸਭ ਤੋਂ ਪਹਿਲਾਂ ਕਿਹੜੇ ਸੂਬੇ ਦੀ ਝਾਕੀ ਦੀ ਟਰਾਲੀ ਆਏਗੀ। ਸੋ ਇਹ ਲਾਜ਼ਮੀ ਤੌਰ ਤੇ ਦਿਖਾਈਆਂ ਜਾਣੀਆਂ ਚਾਹੀਦੀਆਂ। ਜਿਹੜੀ ਸਿਆਸਤ ਹੈ ਉਹ ਤਾਂ ਠੀਕ ਹੈ, ਸੁਨੀਲ ਜਾਖੜ ਸਾਹਿਬ ਉੱਦਾਂ ਇਸ ਗੱਲ ਤੋਂ ਦੁਖੀ ਨੇ, ਪਰ ਕਹਿੰਦੇ ਭਗਵੰਤ ਮਾਨ ਸਾਹਿਬ ਇਹਦੇ ਤੇ ਸਿਆਸਤ ਨਾ ਕਰਨ। ਸੋ ਜਾਖੜ ਸਾਹਿਬ, modi ਸਾਹਿਬ ਕੋਲ ਤੁਹਾਨੂੰ ਜਾਣਾ ਚਾਹੀਦਾ ਹੈ, ਰੱਖਿਆ ਮੰਤਰੀ ਕੋਲੇ bjp ਦੇ ਲੀਡਰਾਂ ਨੂੰ ਡੈਪੂਟੇਸ਼ਨ ਲੈ ਕੇ ਜਾਣਾ ਚਾਹੀਦਾ ਹੈ। ਭਗਵੰਤ ਮਾਨ ਨੇ ਆਪਣਾ ਬੜਾ ਸਹੀ ਸਟੈਂਡ ਰੱਖਿਆ, ਉਹਨਾਂ ਨੇ ਕਿਹਾ ਕਿ ਅਸੀਂ ਪੂਰੇ ਪੰਜਾਬੀਆਂ ਨੂੰ ਇਹ ਝਾਕੀ ਦਿਖਾਵਾਂਗੇ। ਮੈਂ ਤਾਂ ਚਾਹੂੰਗਾ ਭਗਵੰਤ ਮਾਨ ਇਸ ਝਾਕੀ ਦੇ ਇਸ਼ਤਿਹਾਰ ਛਾਪਣ ਹੁਣ ਅਖਬਾਰਾਂ 'ਚ, ਤਾਂ ਕਿ ਚੌਦਾਂ ਜਨਵਰੀ ਨੂੰ ਹੀ ਪੂਰੇ ਦੇਸ਼ ਦੇ ਲੋਕ ਦੇਖ ਲੈਣ ਵੀ ਆਹ ਪੰਜਾਬ ਦੀਆਂ ਝਾਕੀਆਂ ਸੀ ਜਿਨ੍ਹਾਂ ਨੂੰ ਮਨਜ਼ੂਰੀ ਨਹੀਂ ਮਿਲੀ। ਭਾਈ ਅਸੀਂ ਪੰਜਾਬ ਸਰਕਾਰ ਵੱਲੋਂ ਖਰਚਾ ਕਰਕੇ ਪੂਰੇ ਦੇਸ਼ 'ਚ ਇਸ਼ਤਿਹਾਰ ਛਾਪ ਕੇ ਇਹਨਾਂ ਝਾਕੀਆਂ ਨੂੰ ਦਿਖਾਈਏ ਕਿ ਆਹ ਸਾਡੀਆਂ ਝਾਕੀਆਂ ਸੀ। ਔਰ ਵੀਡੀਓ ਵੀ, ਵੀਡੀਓ ਵਾਲੇ ਇਸ਼ਤਿਹਾਰ ਵੀ ਟੈਲੀਵਿਜ਼ਨਾਂ 'ਚ ਭਗਵੰਤ ਮਾਨ ਨੂੰ ਚਲਾ ਦੇਣੇ ਚਾਹੀਦੇ ਨੇ ਵੀ ਆਹ ਸਾਡੀਆਂ ਝਾਕੀਆਂ ਸੀ, ਉਹ ਵੀਡੀਓ ਦਿਖਾਓ ਦੋ ਤਿੰਨ ਦਿਨ, ਤਾਂ ਕਿ ਪੂਰੇ ਦੇਸ਼ ਨੂੰ ਸਾਡੇ ਪੰਜਾਬ ਦੀ ਵਿਰਾਸਤ ਦਾ ਪਤਾ ਲੱਗੇ। ਜੇ ਛੱਬੀ ਜਨਵਰੀ ਦੀ ਪਰੇਡ 'ਚ ਸਰਕਾਰ ਨੇ ਨਹੀਂ ਦਿਖਾਉਣੀਆਂ ਤੇ ਇਸ਼ਤਿਹਾਰ ਇਹਦੇ ਵੀ ਭਗਵੰਤ ਮਾਨ ਸਾਹਿਬ ਲਾ ਦੇਣ। ਇਹ ਸਟੈਂਡ ਲੈਣਾ ਵੀ ਭਗਵੰਤ ਮਾਨ ਲਈ ਜ਼ਰੂਰੀ ਹੈ। ਬਾਕੀ ਇਹਦੇ ਤੇ ਕਾਨੂੰਨ ਬਣਨਾ ਚਾਹੀਦਾ ਕਿ ਝਾਕੀ ਲਾਜ਼ਮੀ ਹੋਵੇ ਕਿਸੇ ਵੀ ਸੂਬੇ ਦੀ, ਤਾਂ ਕਿ ਆ ਜਿਹੜੀਆਂ ਗੱਲਾਂ ਨੇ ਇਹ ਨਹੀਂ ਹੋਣੀਆਂ ਚਾਹੀਦੀਆਂ। ਸਾਰਿਆਂ ਨੇ ਨਿੰਦਾ ਕੀਤੀ ਹੈ, ਸੁਖਬੀਰ badal ਦਾ ਵੀ ਮੈਂ ਟਵੀਟ ਦੇਖਿਆ, ਅਕਾਲੀ ਦਲ ਵਾਲੇ ਵੀ, congress ਵਾਲੇ ਵੀ ਵਿਰੋਧ ਕਰ ਰਹੇ ਨੇ ਵੀ ਝਾਕੀ ਦਿਖਾਈ ਜਾਣੀ ਚਾਹੀਦੀ।
देखिए, इस बार मुद्दे जो झांकी बनाएगी, पहली बात उसके अंदर बहुत ही क्रूड तरीके से बनाएगी। वो punjab की गौरव, punjab के गौरवमय इतिहास के अनुका, अनु, अनुपात में नहीं थी। और दूसरा, इनकी जिद थी aam aadmi पार्टी सरकार की कि उसके ऊपर फोटो kejariwal साहब की और भगवंत मान जी की फोटो लगाई जाए, जो कि वहाँ पे प्रोटोकॉल के मुताबिक अलाउड नहीं है। और ये आज पहली दफ़ा नहीं हुआ। आज punjab के अंदर अगर साढ़े छः सौ करोड़ रुपए के करीब नेशनल हेल्थ मिशन के पैसे रुके पड़े हैं, तो उसी अपनी फ़ोटो के चक्कर में वो पैसे रुके पड़े हैं। और इसी तरह punjab की झांकी को रिजेक्ट होने का एक कारण ये भी था।
ਜੀ dalla ਸਾਹਿਬ, ਇਹਨਾਂ ਤਮਾਮ ਖਬਰਾਂ ਤੇ ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।